ਹੈਲੋ ਗਾਇਸ, ਕੀ ਹਾਲ ਚਾਲ ਸਾਰਿਆਂ ਦਾ? ਵਧੀਆ ਹੋਣਗੇ। ਹਾਂਜੀ ਗਾਇਸ, ਅੱਜ ਨਾ ਜਿਹੜਾ ਆਪਣਾ ਬਲੌਗ ਆ ਇਹਦਾ ਜੀ, ਆਪਾਂ ਅੱਜ ਕਰਾਉਣ ਚੱਲੇ ਆ ਜੀ ਦਾੜੀ, ਤਾਂ ਕਟਿੰਗ ਕਰਾਉਣ ਚੱਲੇ ਆ। ਦੇਖੋ ਦਾੜੀ ਬਹੁਤ ਵੱਡੀ ਹੋ ਗਈ ਹੈ, ਮੈਂ ਕਿਹਾ ਹਲਕੀ ਕਰਾ ਲਈਏ ਯਾਰ, ਮੈਂ ਕਿਹਾ ਜਾਰੀ ਲੱਗਦੀ ਪਈ ਹੈ, ਇੱਕ ਗਰਮੀ ਕਰਕੇ ਆ ਚੁੱਭਦੀ ਬਹੁਤ ਪਈ ਦਾੜੀ। ਤਾਂ ਆਪਣੇ ਜਿਹੜੇ ਭਰਾਵਾਂ ਕੋਲ ਪਹਿਲੋਂ ਆਪਾਂ ਕਟਿੰਗ ਕਰਾਈ ਦੀ ਆ, ਉਹ ਮਾੜਾ ਬਿਜੀ ਆ ਵਿਚਾਰੇ, ਤਾਂ ਭਰਾ ਉਹਨਾਂ ਕੋਲ ਤਾਂ ਆਪਣਾ ਇੱਕ ਨਵਾਂ ਭਰਾ ਹੋਰ ਹੈਗਾ ਆ, ਉਹ ਤੋਂ ਵੀ ਮੈਂ ਪਹਿਲੋਂ ਕਟਿੰਗ ਕਰਾਉਣਾ ਹੁੰਦਾ ਹੈਗਾ, ਤਾਂ ਅੱਜ ਉਹ ਤੋਂ ਚੱਲਾਂ ਕਟਿੰਗ ਕਰਾਉਣਾ, ਤਾਂ ਬਲੌਗ ਨਾਲ ਜੁੜੇ ਰਹੋ। ਪਹੁੰਚੇ ਆਪਾਂ ਰੋਹਿਤ ਕੋਲ, ਪਰ ਰੋਹਿਤ ਹੈ ਨਹੀਂ ਕਿ ਰੋਹਿਤ ਪਤਾ ਨਹੀਂ ਕਿੱਥੇ ਗਿਆ ਆ ਦੁਕਾਨ ਛੱਡ ਕੇ, ਰੋਹਿਤ ਸ਼ਾਇਦ ਘਰੇ ਗਿਆ ਆ ਜੀ। ਤਾਂ ਹਾਂਜੀ ਇੱਧਰ ਆ ਦੇਖੋ ਭਰਾ ਆਪਣੇ ਆ ਗਏ ਆ ਜੀ, ਇਹ ਵੀ ਆ ਗਏ। ਹੋਰ ਕਿੱਦਾਂ, ਠੀਕ ਆ? ਕਿੱਥੇ ਚੱਲੇ ਸੀਗੇ? ਘਰ ਚੱਲੇ ਜੀ। ਅੱਛਾ, ਹੋਰ ਠੀਕ ਹੈ ਸਰ? ਭਾਈ ਠੀਕ ਹੈ? ਚਲੋ ਵਧੀਆ। ਇਹ ਵੀ ਆਪਣੇ ਭਰਾ ਆ ਜੀ, ਬਹੁਤ ਘੈਂਟ ਬੰਦੇ ਆ। ਪੜ੍ਹਾਈ ਸਿੱਟਣਾ, ਪੜ੍ਹਾਈ ਪੂਰੀ ਕਰਨੀ ਆ, ਠੀਕ ਆ? ਹਾਂ, ਗਲਤ ਕੰਮ। ਬਾਬਾ ਦੁਕਾਨ ਤੇਰੀ ਯਾਰ, ਕਿੱਥੇ ਚੱਲ ਗਿਆ ਤੂੰ ਯਾਰ? ਦੁਕਾਨ ਮੈਂ ਛੱਡ ਕੇ, ਮੈਂ ਦੁਕਾਨ ਦਰਵਾਜ਼ਾ ਖੁੱਲਿਆ ਵੀ ਆ ਗਿਆ। ਰੋਹਿਤ ਦਾ ਭਰਾ ਆਪਣਾ ਜੀ ਆ ਗਿਆ, ਤਾਂ ਹੁਣ ਕਟਿੰਗ ਅੱਜ ਇਹਨੇ ਕਰਨੀ ਆ। ਚਾਰ ਬਹਿ ਗਏ ਜੀ ਆਪਾਂ, ਤਾਂ ਚਲੋ ਜੀ ਬਲੌਗ ਨਾਲ ਜੁੜੇ ਰਹੋ, ਫਿਰ ਤੁਹਾਨੂੰ ਮਿਲਦੇ ਆਪਾਂ। ਚੱਲ ਗਏ ਦੁਕਾਨ ਛੱਡ ਕੇ ਯਾਰ ਬਾਬਾ।
ਯਾਰ ਘਰੇ ਬੜਾ ਸਮਾਨ।
ਸਮਾਨ ਸਮੂਨ ਗਿਆ, ਚਲੋ ਕੋਈ ਨਾ, ਤੇ ਘਰ ਵੀ ਦੇਖਣਾ ਹੁੰਦਾ ਬੰਦੇ ਨੇ ਜੀ। ਤਾਂ ਰੋਹਿਤ ਦਾ ਦਾੜੀ ਐਂਡ ਕਰਾ ਦੇ ਯਾਰ। ਰੋਹਿਤ ਕਹਿੰਦਾ ਵੀ ਗਹਿਰੀ ਕਟਿੰਗ ਰਹਿਣ ਦੇ, ਕਹਿੰਦਾ ਦਾੜੀ ਕਰਾ ਲਾ, ਕਹਿੰਦਾ ਕਟਿੰਗ ਕਹਿੰਦਾ ਨਾਈਸ ਵਾ, ਤਾਂ ਦਾੜੀ ਕਰਨ ਲੱਗਾ ਭਰਾ ਆਪਣਾ। ਚੱਲ ਠੀਕ ਆ ਰੋਹਿਤ, ਪਾ ਦੇ ਪਟਾਕੇ ਫਿਰ। ਚਲੋ ਜੀ ਬਲੌਗ ਨਾਲ ਜੁੜੇ ਰਹੋ। ਹਾਂਜੀ ਵੀ ਗਾਇਸ, ਆਪਣੀ ਨਾ ਦਾੜੀ ਹੋ ਗਈ ਕੰਪਲੀਟ, ਤਾਂ ਰੋਹਿਤ ਭਰਾ ਨੇ ਬਹੁਤ ਖਰਾ ਕੰਮ ਕੀਤਾ। ਰੋਹਿਤ ਯਸ ਕਰਾਤੀ ਭਰਾ, ਤਾਂ ਬਹੁਤ ਚਿਰ ਬਾਅਦ ਭਰਾ ਮੈਂ ਕੋਲ ਆਇਆ ਦੁਕਾਨ ਤੇ, ਤਾਂ ਕੰਮ ਬਹੁਤ ਸੋਹਣਾ ਕਰਦਾ ਆ। ਦੇਖੋ ਦਾੜੀ ਬਹੁਤ ਨਾਈਸ ਕੀਤੀ ਹੈ, ਤਾਂ ਕਹਿੰਦਾ ਗੈਰੀ ਇੱਦਾਂ ਦਾੜੀ ਰੱਖਿਆ ਕਰ ਕਹਿੰਦਾ ਯਾਰ। ਠੀਕ ਆ ਭਰਾ, ਓਕੇ ਰੋਹਿਤ। ਨੰਨੂ ਕੀ ਹੋਇਆ ਰਾਤ ਦੇ ਯਾਰ?
ਓਏ ਉਹ ਜਿਆਦੀ ਪੀ ਲਈ ਸੀ ਯਾਰ, ਜਿਆਦੀ ਪੀ ਲਈ ਸੀ।
ਆਹ ਦੇਖੋ ਜੀ ਆਪਣਾ ਭਰਾ ਹੈ, ਤਾਂ ਹੀ ਤਾਂ ਕਹਿੰਦਾ ਘੱਟ ਪੀ ਲਿਆ ਕਰ ਮੈਂ। ਹੋਰ ਠੀਕ ਆ?
ਵਾਹ, ਹੋਰ ਠੀਕ ਆ।
ਆ ਲੱਤ ਤੇ ਕਿੱਦਾਂ ਸਿਸਟਮ, ਪੱਟੀ ਕਿੱਦਾਂ ਕਰਾ ਲਈ ਫੇ? ਨਵੀਂ ਕਰਾਈ ਆ?
ਓਏ ਨਵੀਂ ਕਰਾਈ ਆ ਇਹ।
ਨਵੀਂ ਕਰਾਈ ਆ। ਆਹ ਦੇਖੋ ਜੀ ਕਿੱਦਾਂ ਖੂਨ ਚੋਂਦਾ ਪਿਆ, ਚੈੱਕ ਕਰੋ ਯਾਰ।
ਹਾਂ, ਨਵੀਂ। ਹੁਣ ਮੀਂਹ ਬਹੁਤ ਆ ਗਿਆ, ਇਦੋਂ ਪਹਿਲਾਂ ਕੰਮ ਬਾਹਰ ਨੇ ਚੱਲੀ।
ਚਲੋ ਘਰ ਟਾਈਮ ਨਾਲ ਪਹੁੰਚੋ ਘਰੇ, ਠੀਕ ਹੈ? ਤੂਫਾਨ ਤਫੂਨ ਨਾ ਕੋਈ ਆ ਜਾਵੇ ਬਾਬਾ, ਇੱਕ ਹੈ ਵੀ ਉਧਰ।
ਹਾਂ ਮੀਂਹ। ਹਾਂ।
ਹੋਰ ਭੂਆ ਕਿੱਦਾਂ?
ਹਾਂ, ਬਸ ਠੀਕ ਆ, ਵਧੀਆ ਵਧੀਆ।
ਹੋਰ ਕਿੱਦਾਂ ਘਰ ਵਾਲੀ, ਕਿੱਦਾਂ ਲਾਈਫ ਚੱਲਦੀ ਵਿਆਹ ਦੀ?
ਲਾਈਵ ਵਿਆਹ ਦੀ ਪੁੱਛਣਾ ਤੂੰ।
ਲਾਈਫ ਆ ਦੇ ਲੈ ਧੱਕਾ ਬਾਮੇ ਦੀਆਂ ਭੰਨੀ ਜਾਂਦੀ ਆ।
ਹੈਂ? ਕਿੱਦਾਂ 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 ਤੇ ਹੈ ਤੈਨੂੰ?
ਉਹ ਵਿਆਹ ਨਹੀਂ ਕਰਾਉਣਾ ਚਾਹੀਦਾ, ਸਾਰੇ ਵੀਰਾਂ ਨੂੰ ਇਹ ਕਹੂੰਗਾ ਵਿਆਹ ਕੋਈ ਨਾ ਕਰਾਇਓ।
ਆਹ ਦੇਖੋ ਜੀ ਆਪਣਾ ਭਰਾ ਨੇ ਵਿਆਹ ਕਰਾਏਗਾ, 2 ਕੁ ਮਹੀਨੇ ਹੋ ਗਏ ਨਾ, 2 ਕੁ ਮਹੀਨੇ, 2-3 ਮਹੀਨੇ ਹੋ ਗਏ।
ਹਾਂ, 2-3 ਮਹੀਨੇ ਆਉਣਾ ਜਾਣਾ ਬੰਦ,
ਤਾਂ ਵਿਚਾਰਾ ਦੇਖੋ ਕਿੰਨਾ ਵਧੀਆ ਤਿਆਰ ਤੁਰ ਘਰੇ ਦਾ ਹੁੰਦਾ ਸੀਗਾ, ਠੀਕ ਹੈ। ਨੰਨੂ ਚਲੋ ਹੈਗਾ ਬਹੁਤ ਖਰਾਬ, ਤਾਂ ਹੁਣ ਤੱਪੜ ਕਹਿੰਦਾ ਰੁਲ ਗਏ ਆ।
ਥੱਪੜ ਰੋਲ ਤੇ ਆ।
ਚਲ ਕੋਈ ਨਾ ਨੰਨੂ, ਬਾਕੀ ਸਿਹਤ ਦਾ ਧਿਆਨ ਰੱਖ, ਠੀਕ ਹੈ?
Okay okay.
ਆਹੋ, ਤਾਂ ਪੱਟੀ ਪੁੱਟੀ ਰੋਜ਼ ਨਵੀਂ ਕਰਾਉਂਦਾ ਰਹੀ।
ਮਗਰ ਲਈ ਵੀ ਬਣਾ ਦੇ।
ਆਹ ਚੈੱਕ ਕਰੋ, ਆਹ ਮੁੰਡਾ ਭਾਂਜਾ ਜੀ ਇਹ।
ਇਹ ਭਾਂਜਾ ਆ।
ਠੀਕ ਆ ਠੀਕ ਆ।
ਹਾਂ, ਭਤੀਜਾ ਭਤੀਜਾ।
ਹੋਰ ਭਤੀਜਾ? ਪਹਿਲਾਂ ਸੋਚ ਲਓ ਕੀ ਕਹਿਣਾ ਆ।
ਨਹੀਂ, ਭਤੀਜਾ ਆ ਨੀ, ਭਰਾ ਦਾ ਮੁੰਡਾ।
ਭਤੀਜਾ ਆ। ਚੱਲ ਠੀਕ ਆ। ਹੋਰ ਨੰਨੂ ਘੈਂਟ।
ਵਾਹ।
ਆਪਾਂ ਆ ਗਏ ਘਰੇ, ਤਾਂ ਮੰਮੀ ਤੁਹਾਨੂੰ ਕਿੱਦਾਂ ਲੱਗੀ ਦਾੜੀ ਮੇਰੀ ਦੱਸੋ ਪਹਿਲਾਂ।
ਹਾਂਜੀ। ਹਾਂ, ਬਹੁਤ ਬਹੁਤ ਵੱਡੀ ਸੀ ਅੱਗੇ, ਹੁਣ ਸਹੀ ਲੱਗਦੀ ਸੀ।
ਮੰਮੀ ਕਹਿੰਦੇ ਦਾੜੀ ਇੱਧਰ ਰੱਖਿਆ ਕਰ, ਤਾਂ ਦਾੜੀ ਤੇਰੀ ਬਹੁਤ ਵੱਡੀ ਹੋ ਗਈ, ਤਾਂ ਬਹੁਤ ਜ਼ਿਆਦਾ ਉਮਰ ਲੱਗਦਾ ਹੈਗਾ।
ਇੰਨੀ ਬਸ ਰੱਖਿਆ ਕਰ।
ਮੈਂ ਕਿਹਾ ਭਰਾਵਾ ਨਹੀਂ ਉਮਰ ਤਾਂ ਹੈ ਨਹੀਂ ਗੇ, ਤਾਂ ਮੰਮੀ ਕਹਿੰਦੇ ਦਾੜੀ ਤੂੰ ਉੱਧਰ ਰੱਖਿਆ ਕਰ।
ਐਨੀ।
ਮੰਮੀ ਸਹੀ ਹੈ ਦਾੜੀ ਹੁਣ?
ਹਾਂ, ਹੁਣ ਸਹੀ ਆ।
ਸੋਹਣਾ ਲੱਗਦਾ ਪਿਆ।
ਅੱਗੇ ਤਾਂ ਬਹੁਤ ਵੱਡੀ ਸੀ ਲੱਗਦੀ, ਹੁਣ ਸਹੀ ਆ।
ਚਲੋ ਕੋਈ ਨਾ, ਸਾਡੀ ਮਾਤਾ ਵੀ ਖੁਸ਼ ਹੋ ਗਈ ਹੈ ਜੀ।
ਬਸ ਇੰਨੀ ਰੱਖਿਆ ਕਰ। ਹਾਂ, ਮੈਂ ਖੁਸ਼ ਹੀ ਹੁੰਦੀ ਆ।
ਤਾਂ ਬਾਕੀ ਬਲੌਗਾਂ ਜੁੜੇ ਰਹੋ। ਤਾਂ ਮਾਤਾ ਮੇਰੀ ਮਾਂ ਚੈੱਕ ਕਰੋ ਜੀ।
ਠੀਕ ਹੈ, ਚਲੋ ਠੀਕ ਹੈ ਜੀ, ਬਲੌਗ ਨਾਲ ਜੁੜੇ ਰਹੋ।
ਕਰ ਰਹੇ ਹੋ?
ਫੋਨ ਦੇਖਦੀ ਆ।
फोन देख रहे हो? कौन सी चीज देख रहे हो? खाना खाया आपने?
ਐਸਾ ਵੀ ਖਾਣਾ ਵਾ।
लिटी जाओ, खाना खा लो। नहाए नहीं आप?
ਨਾ ਨਾ ਦੇ।
बहुत गंदे लग रहे हो, देखो कितने गंदे लग रहे हो, नहा लो।
ਤੁਸੀਂ ਲੱਗਦੇ ਹੋ। ਤੁਸੀਂ ਲਾ ਲਓ।
हैं?
ਨਾ, ਮੈਂ ਨਾ ਕੇ ਖਾਣਾ ਖਾਣਾ।
ਨਾ ਖਾਣਾ ਹੈ? ਚੱਲ ਠੀਕ ਹੈ, ਬਾਏ ਕਰਦੇ ਫੇ। ਤੂੰ ਕਿਆ ਸੋਚੀ ਪਿਆ ਆ?
ਟੀਵੀ ਤੇ।
ਅੱਜ ਸਕੂਲ ਨਹੀਂ ਗਿਆ? ਅੱਜ
ਉਹ ਸੱਟ ਦਾ।
ਸੱਟ ਲੱਗ ਗਈ ਜੀ ਮੁੰਡੇ ਦੇ, ਚੈੱਕ ਕਰੋ। ਖੱਪ ਘੱਟ ਕਰ ਲਿਆ ਕਰੋ, ਬਹੁਤ ਖੱਪ ਕਰਦਾ ਜੀ ਮੁੰਡਾ ਇਹ।
ਆ ਕੰਮ ਨਹੀਂ ਕਰਦੇ।
ਤਾਂ ਹੋਰ ਕਿੱਦਾਂ, ਠੀਕ ਹੈ? ਅੱਜ ਸੱਟ ਤੇ ਕੁਛ ਲਵਾ ਇਹਨਾਂ ਨਹੀਂ, ਉਦਾਂ ਪੱਟੀ ਕਰਾਈ ਆ, ਤੂੰ ਸੱਟ ਉਦਾਂ ਫੇਰ ਲਵਾ ਕੇ ਬਹਿ ਗਿਆ ਆ। ਹੋਰ ਠੀਕ ਹੈ? ਕੱਲ੍ਹ ਸਕੂਲੇ ਜਾਣਾ ਆ, ਠੀਕ ਆ? ਆ ਹੋਰ ਨਿਆਣਿਓ ਠੀਕ ਹੋ?
ਕੱਲ ਛੁੱਟੀ ਆ, ਕੱਲ ਕੀ ਕਰਨ ਜਾਣਾ ਸੀ? ਆਹੀ ਕੱਲ ਸੈਕਿੰਡ ਸੈਟਰਡੇ ਆ।
ਛੁੱਟੀ ਕੌਣ ਸੀ ਛੁੱਟੀ ਹੈ ਕੱਲ? ਕਿਆ
ਸੈਕਿੰਡ ਸੈਟਰਡੇ ਆ। ਦੋ ਛੁੱਟੀ ਆ, ਦੋ ਛੁੱਟੀ। ਇੱਕ ਹਾਂ, ਦੋ ਛੁੱਟੀ ਆ, ਇੱਕ ਸੈਕਿੰਡ ਸੈਟਰਡੇ।
ਸੰਡੇ, ਪਰਸੋਂ ਸੰਡੇ ਆ ਗਿਆ ਨਾ। ਹਾਂ, ਸਕੂਲੇ ਜਾ ਕੇ ਪੜ੍ਹਦੇ ਵੀ ਹੁੰਦੇ ਆ, ਖਾਪੀ ਕਰਦੇ ਆ?
ਪੜ੍ਹਦੇ ਆ।
ਪੜ੍ਹਦੇ ਹੁੰਦੇ ਆ। ਚੱਲ ਠੀਕ ਆ, ਪੜ੍ਹਨਾ ਠੀਕ ਆ ਪੁੱਤ। ਆ ਨਿਆਣੇ ਜੀ ਆਪਣੇ ਕਹਿੰਦੇ ਹੁੰਦੇ ਚਾਚੂ ਹੁਣ ਬਲੌਗ ਚ ਲਿਆ ਕਰ।
ਔਰ ਟਰੋਫੀ ਜਿੱਤੀ ਪਈ ਆ।
ਹੋਰ ਹੋਰ ਠੀਕ ਆ?
ਔਰ ਟਰੋਫੀ ਜਿੱਤੀ ਪਈ ਆ।
ਚਲੋ ਠੀਕ ਆ। ਆਹੋ ਦੇਖ ਲਈ ਟਰੋਫੀ ਮੈਂ। ਚਲੋ ਠੀਕ ਆ, ਮੈਲ ਕੱਢੀ ਆ। ਹੈਂ, ਕੋਈ ਚੱਜ ਦਾ ਕੰਮ ਵੀ ਕਰ ਲੋ, ਕੰਨਾਂ 'ਚ ਮੈਲ ਹੀ ਕੱਢਣੀ ਆ। ਰੋਟੀ ਪਾਣੀ ਬਣਾ ਲਓ। ਚਲੋ ਆਪਣੇ ਘਰੇ ਬਣ ਰਹੇ ਆ ਕਰੇਲੇ, ਚੈੱਕ ਕਰੋ, ਭਰ ਕੇ ਕਰੇਲੇ ਬਣ ਰਹੇ ਆ ਤੇ ਖਾਵਾਂਗੇ ਅੱਜ ਭਰ ਕੇ, ਢਿੱਡ ਭਰ ਕੇ। ਠੀਕ ਹੈ ਜੀ। ਆਹ ਚੀਜ਼ ਦਾ ਨਜ਼ਾਰਾ ਹੀ ਵੱਖਰਾ ਖਾਣ ਦਾ ਜੀ। ਹਾਂ ਤੇ ਬੋਲੋ। ਆਹ ਜੀ ਇਹਨਾਂ ਨੇ ਬਣਾਏ ਆ ਛੋਟੀ ਭਾਬੀ ਨੇ ਕਰੇਲੇ, ਤਾਂ ਦੇਖੋ ਬਾਕੀ ਖਾ ਕੇ ਪਤਾ ਲੱਗੂ ਸਵਾਦ ਬਣੇ ਕਿ ਨਹੀਂ ਬਣੇ। ਲੱਗਦਾ ਤਾਂ ਹੈਗਾ ਬਣੂਗੇ। ਤੁਸੀਂ ਭਾਂਡੇ ਲੰਬ ਕੱਢੀ ਜਾਓ। ਚਲੋ ਘਰ ਦਾ ਟੂਰ ਆ ਜੀ ਆਪਣਾ ਬਲੌਗ। ਤਾਂ ਹਾਂਜੀ, ਤੁਹਾਨੂੰ ਕਾਹਦੀ ਖੁਸ਼ੀ ਆ? ਤਾਂ ਆ ਤੁਸੀਂ ਕੇਲੇ ਖਾਈ ਜਾਓ ਬਸ, ਸਹੀ ਆ। ਨਾ ਨਾ, ਖਾਓ ਖਾਓ ਤੁਸੀਂ, ਚਾਰਾ ਬਹੁਤ ਕਰਦੇ ਜੀ ਨਿਆਣੇ। ਆਹ ਦੇਖੋ, ਆਹੋ ਚੰਗਾ ਭਲਾ ਆ, ਸਵੇਰੇ ਗੋਡਾ ਲੈ ਕੇ ਬਹਿ ਗਿਆ ਸੀਗਾ। ਕੀ ਹੋਇਆ ਜੀ ਸਵੇਰੇ? ਆਹ ਦੇਖੋ ਜੀ, ਚੈੱਕ ਕਰੋ ਗੋਡਾ ਜੀ, ਦੇਖਿਆ ਹੀ ਪਹਿਲਾਂ ਵੀ। ਤਾਂ ਕਹਿੰਦਾ ਦੋ ਛੁੱਟੀਆਂ ਚਾਚੂ, ਤਾਂ ਕਹਿੰਦਾ ਬਾਕੀ ਸੋਮਵਾਰ ਮੈਂ ਜਾਊਂਗਾ। ਚੱਲ ਜਾਣਾ ਸਕੂਲੇ ਸੀਗਾ ਸੋਮਵਾਰ। ਚੱਲ ਠੀਕ ਆ, ਓਕੇ। ਠੀਕ ਹੈ ਜੀ, ਅੱਜ ਦਾ ਬਲੌਗ ਆਪਣਾ ਇੱਥੇ ਖਤਮ ਹੁੰਦਾ ਆ। ਤਾਂ ਦੱਸਿਓ ਤੁਹਾਨੂੰ ਕਿੱਦਾਂ ਦਾ ਬਲੌਗ ਲੱਗਾ ਹੈ ਜੀ। ਤੇ ਬਾਕੀ ਖਰੇ ਖਰੇ ਬਲੌਗ ਆਪਣੇ ਆ ਰਹੇ ਆ। ਤੇ ਦੱਸੋ ਤੁਹਾਨੂੰ ਕਿਸ ਟੌਪਿਕ ਦਾ ਬਲੌਗ ਪਸੰਦ ਵਾ ਜੀ, ਹਾਸੇ ਮਜ਼ਾਕ ਆ ਦੱਸੋ, ਆਪਾਂ ਉਸ ਹਿਸਾਬ ਨਾਲ ਬਲੌਗ ਬਣਾਵਾਂਗੇ ਜੀ। ਚਲੋ ਗਾਇਸ, ਤੁਹਾਨੂੰ ਮਿਲਦੇ ਆ ਆਪਾਂ ਨੈਕਸਟ ਬਲੌਗ। ਓਕੇ।